ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਗੁਰਬਾਣੀ ਹਰ ਇੱਕ ਨੂੰ ਪਹੁੰਚ ਸਕੇ, ਜਿਹੜਾ ਲੋੜਵੰਦ ਹੈ ਗੁਰਬਾਣੀ ਨੂੰ ਸਮਝ ਸਕੇ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਸਿੱਧ ਗੋਸ਼ਟ, ਜਿਹਦੀ ਵਿਚਾਰ ਕਈ ਦਿਨਾਂ ਤੋਂ ਪੌੜੀ ਦਰ ਪੌੜੀ ਸੰਗਤਾਂ ਨਾਲ ਸਾਂਝੀ ਕੀਤੀ ਜਾਂਦੀ ਹੈ। ਛੇ ਪੌੜੀਆਂ ਸਿੱਧ ਗੋਸ਼ਟ ਬਾਣੀ ਦੀਆਂ, ਜੋ ਚਰਪਟ ਜੋਗੀ ਨੇ ਆਪਣੀ ਜ਼ਿੰਦਗੀ ਦੇ ਨਿੱਜੀ ਸਵਾਲ ਸਤਿਗੁਰ ਨਾਲ ਕੀਤੇ ਨੇ। ਸਤਿਗੁਰ ਨੇ ਉਹਨੂੰ ਜਵਾਬ ਦੇ ਕੇ ਕਿਰਤਾਰਥ ਕੀਤਾ ਹੈ। ਉਸ ਤੋਂ ਬਾਅਦ ਦੂਸਰਾ ਜੋਗੀ ਹੈ ਲੋਹਾ ਰੀਪਾ, ਉਹ ਸਤਿਗੁਰ ਨੂੰ ਸਵਾਲ ਕਰਦਾ ਹੈ। ਸਤਿਗੁਰੂ ਉਸ ਦੇ ਸਵਾਲਾਂ ਦੇ ਜਵਾਬ ਦੇ ਕੇ ਉਹਦੀ ਵੀ ਤਸੱਲੀ ਕਰਾਉਂਦੇ ਨੇ। ਆ ਜੋ ਬੋਰਡ ਦੇ ਉੱਤੇ ਆਪ ਜੀ ਸਾਹਮਣੇ ਦੇਖ ਰਹੇ ਹੋ, ਸਿੱਧ ਗੋਸ਼ਟ ਦੀ ਬਾਣੀ ਦੀ ਇਹ ਪੌੜੀ ਲਿਖੀ ਹੋਈ ਹੈ। 7 ਨੰਬਰ, ਜਦੋਂ ਇਹ ਪੰਕਤੀਆਂ ਪੂਰੀਆਂ ਹੋਈਆਂ, ਉੱਥੇ 7 ਨੰਬਰ ਲਿਖਿਆ ਗਿਆ ਕਿ 7 ਨੰਬਰ ਪੌੜੀ ਹੈ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰੀਏ। ਸਤਿਗੁਰੂ ਪਾਤਸ਼ਾਹ ਆਖਦੇ ਨੇ, ਹਾਟੀ ਬਾਟੀ ਰਹੈ ਨਿਰਾਲੇ, ਰੂਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੇ। ਤੀਰਥ ਨਹਾਈਐ, ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ, ਜੋਗ ਜੁਗਤ ਵਿਦ ਸਾਈ। ਇਸ ਤਰੀਕੇ ਦੇ ਨਾਲ ਇਸ ਪੌੜੀ ਦਾ ਪਾਠ ਕਰਨਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਖਰ ਦੇ ਵਿੱਚ ਤੁਸੀਂ ਨਾਂ ਪੜ੍ਹਿਆ ਲੋਹਾ ਰੀਪਾ, ਗੋਰਖ ਪੂਤ ਭਾਵ ਗੋਰਖ ਦਾ ਚੇਲਾ ਲੋਹਾ ਰੀਪਾ। ਇਹ ਸਤਿਗੁਰੂ ਨੂੰ ਸਵਾਲ ਕਰਦਾ ਹੈ। ਸਿੱਧ ਬੰਦਗੀ ਕਰਕੇ ਸਿੱਧੀਆਂ ਪ੍ਰਾਪਤ ਹੋ ਗਈਆਂ ਔਰ ਬਹੁਤਾਤ ਦੇ ਵਿੱਚ ਸਿੱਧਾਂ ਨੇ ਲੁਕਾਈ ਨੂੰ, ਲੋਕਾਂ ਨੂੰ ਆਪਣੇ ਮਗਰ ਲਾਇਆ। ਲੋਕ ਉਹਨਾਂ ਮਗਰ ਲੱਗੇ। ਸਿੱਧ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਨਾਲ ਡਰਾਉਂਦੇ ਵੀ ਸੀ ਤੇ ਲੋਕ ਡਰਦੇ ਵੀ ਉਹਨਾਂ ਨੂੰ ਮੰਨਦੇ ਸਨ। ਲੋਕਾਂ ਨੂੰ ਤਾਂ ਡਰਾ ਲਿਆ, ਸਿੱਧੀਆਂ ਵੀ ਪ੍ਰਾਪਤ ਕਰ ਲਈਆਂ, ਪਰ ਜ਼ਿੰਦਗੀ ਦਾ ਜੋ ਮੇਨ ਮੂਲ ਮਕਸਦ ਹੈ, ਪਰਮਾਤਮਾ ਪਰਮੇਸ਼ਰ ਦੇ ਨਾਲ ਜੁੜ ਕੇ, ਪਰਮਾਤਮਾ ਦੇ ਨਾਲ ਜੁੜ ਕੇ ਉਹਦਾ ਰੂਪ ਹੋਣਾ, ਜੋ ਭਵਿੱਖ ਹੈ ਸਭਨਾਂ ਦਾ ਰੱਬ ਬਣਨਾ। ਸੋ ਪਰਮਾਤਮਾ ਦੀ ਬੰਦਗੀ ਕਰਕੇ ਪਰਮਾਤਮਾ 'ਚ ਮਲੀਨ ਜਾਂ ਵਿਲੀਨ ਹੋਣਾ, ਪਰਮਾਤਮਾ ਦੇ ਵਿੱਚ ਮਿਲ ਜਾਣਾ, ਉਹ ਮਕਸਦ ਤੋਂ ਕਿਤੇ ਉਹ ਵਾਂਝੇ ਰਹਿ ਗਏ। ਕਿਉਂਕਿ ਜਦੋਂ ਇਨਸਾਨ ਦੇ ਕੋਲ ਕੋਈ ਤਾਕਤਾਂ ਆ ਜਾਂਦੀਆਂ, ਫਿਰ ਉਹ ਆਪਣੀ ਤਾਕਤ ਦੀ ਅਜ਼ਮਾਇਸ਼ ਕਰਕੇ ਲੋਕਾਂ ਨੂੰ ਆਪਣੇ ਮਗਰ ਲਾਉਣ ਦੀ ਕੋਸ਼ਿਸ਼ ਕਰਦਾ। ਐਸਾ ਕੁਝ ਸਿੱਧਾਂ ਨੇ ਵੀ ਕੀਤਾ। ਉਹਨਾਂ ਨੇ ਸਤਿਗੁਰ ਦੇ ਨਾਲ ਈਰਖਾ ਵੀ ਕੀਤੀ ਤੇ ਇਸ ਤਰ੍ਹਾਂ ਸਮਝਦੇ ਸੀ ਕਿ ਸ਼ਾਇਦ ਸਤਿਗੁਰ ਉਹਨਾਂ ਦੀ ਜਗ੍ਹਾ ਲੋਕਾਂ ਨੂੰ, ਲੋਕਾਈ ਨੂੰ ਆਪਣੇ ਮਗਰ ਲਾਣਗੇ, ਪਰ ਸਤਿਗੁਰੂ ਜੀ ਲੋਕਾਈ ਨੂੰ ਨਿਰੰਕਾਰ ਦੇ ਨਾਲ ਲਾਉਂਦੇ ਸਨ, ਪ੍ਰਮਾਤਮਾ ਦੇ ਮਗਰ ਲਾਉਂਦੇ ਸਨ। ਪਰਿਵਾਰਾਂ ਦੇ ਵਿੱਚ ਰਹਿਣਾ, ਪਰਿਵਾਰ ਤੇ ਝਮੇਲਿਆਂ ਤੋਂ ਦੂਰ ਰਹਿਣਾ ਸਿੱਧਾਂ ਨੇ ਆਪਣਾ ਮਕਸਦ ਬਣਾ ਲਿਆ ਸੀ। ਉਹ ਪਰਿਵਾਰ ਦੇ ਵਿੱਚ ਰਹਿ ਕੇ ਐ ਸਮਝਦੇ ਸੀ ਵੀ ਅਸੀਂ ਮਾਇਆ ਦੇ ਵਿੱਚ ਮਲੀਨ ਹੋ ਕੇ, ਮਾਇਆ ਦੇ ਵਿੱਚ ਫਸ ਕੇ ਰੱਬ ਨੂੰ ਭੁੱਲ ਜਾਵਾਂਗੇ। ਤੇ ਇੱਥੋਂ ਤੱਕ ਤਾਂ ਉਹ ਦੁਨਿਆਵੀ ਲੋਕਾਂ ਨੂੰ ਵੀ ਹੀਣਤਾ ਦੇ ਨਾਲ ਦੇਖਦੇ ਸਨ ਕਿ ਇਹ ਲੋਕ ਜਿਹੜੇ ਨੇ ਬੰਦਗੀ ਨਹੀਂ ਕਰਦੇ, ਰੱਬ ਨਹੀਂ ਜਪਦੇ। ਖੈਰ, ਘਰ-ਬਾਰ ਛੱਡ ਕੇ ਜੰਗਲਾਂ 'ਚ ਰਹਿਣਾ ਸਿੱਧਾਂ ਦਾ ਕੰਮ ਹੋ ਗਿਆ ਸੀ। ਸਤਿਗੁਰੂ ਪਾਤਸ਼ਾਹ ਉਹਨਾਂ ਨੂੰ ਲੱਭਦਿਆਂ ਲਭਾਂਦਿਆਂ ਉਹਨਾਂ ਕੋਲ ਪਹੁੰਚੇ। ਇਹ ਗੁਰੂ ਨਾਨਕ ਦਾ ਉਪਕਾਰ ਹੈ, ਇਕੱਲਾ ਉਪਕਾਰ ਹੀ ਨਹੀਂ ਹੈ, ਇਹ ਬਹੁਤ ਬੜਾ ਪਰ ਉਪਕਾਰ ਹੈ ਸਤਿਗੁਰ ਦਾ। ਕੋਈ ਰੱਬ ਨਾਲ ਜੁੜਦਿਆਂ ਜੁੜਦਿਆਂ ਕਿਤੇ ਭੁੱਲ ਗਿਆ, ਫਿਰ ਉਹਨੂੰ ਰੱਬ ਨਾਲ ਜੋੜਨਾ। ਤੋ ਸਤਿਗੁਰੂ ਪਾਤਸ਼ਾਹ ਜਦੋਂ ਸਿੱਧਾਂ ਦੇ ਕੋਲ ਪਹੁੰਚਦੇ ਨੇ, ਪਹਿਲਾਂ ਚਰਪਟ ਜੋਗੀ ਸਤਿਗੁਰਾਂ ਨੂੰ ਸਵਾਲ ਕਰਦਾ ਹੈ, ਹੁਣ ਸੱਤਵੀਂ ਪੌੜੀ ਦੇ ਵਿੱਚ ਲੋਹਾ ਰੀਪਾ ਸਤਿਗੁਰੂ ਨੂੰ ਸਵਾਲ ਕਰਦਾ, ਹਾਟੀ ਹੱਟੀਆਂ ਤੋਂ, ਵਾਟੀ ਰਸਤਿਆਂ ਤੋਂ, ਰਹੈ ਨਿਰਾਲੇ, ਰਹੈ ਬਹੁਵਚਨ ਰਹਿੰਦੇ, ਨਿਰਾਲੇ ਵੱਖਰੇ। ਹੇ ਨਾਨਕ, ਸਤਿਗੁਰੂ ਨੂੰ ਆਖਦੇ ਨੇ ਕਿ ਅਸੀਂ ਹੱਟੀਆਂ ਦੁਕਾਨਾਂ ਤੋਂ, ਵਾਟਾਂ ਰਸਤਿਆਂ ਤੋਂ, ਸਰਵ ਸੰਸਾਰ ਦੇ ਰਸਤਿਆਂ ਤੋਂ ਦੂਰ ਰਹਿੰਦੇ ਹਾਂ, ਸੰਸਾਰੀ ਲੋਕਾਂ ਤੋਂ ਦੂਰ ਰਹਿੰਦੇ ਹਾਂ, ਜੰਗਲਾਂ ਦੇ ਵਿੱਚ ਬੈਠੇ ਹਾਂ। ਤੇ ਫਿਰ ਇੱਥੇ ਖਾਂਦੇ ਕਿਆ ਨੇ? ਰੂਖ ਰੁੱਖ ਹੇਠਾਂ, ਬਿਰਖ ਬਿਰਖ ਹੇਠਾਂ, ਰੁੱਖ ਦੇ ਹੇਠਾਂ, ਬਿਰਖ ਦੇ ਹੇਠਾਂ ਰਹਿੰਦੇ ਹਾਂ, ਉਦਿਆਨੇ ਜੰਗਲ ਦੇ ਵਿੱਚ। ਅਸੀਂ ਹਾਟੀਆਂ ਵਾਟੀਆਂ ਭਾਵ ਰਸਤੇ, ਦੁਕਾਨਾਂ, ਸ਼ਹਿਰ ਸਭ ਕੁਝ ਛੱਡ ਕੇ ਜੰਗਲ ਦੇ ਵਿੱਚ ਦਰਖਤਾਂ ਥੱਲੇ ਰਹਿੰਦੇ ਹਾਂ। ਅਗਲੀ ਗੱਲ ਕਹਿੰਦਾ ਕੰਦ ਮੂਲ। ਕੰਦ ਮੂਲ ਹੁੰਦਾ ਜਿਵੇਂ ਮੂਲੀ ਤੇ ਗਾਜਰ ਵਗੈਰਾ, ਇਹ ਸਬਜ਼ੀਆਂ ਨੇ, ਧਰਤੀ ਦੇ ਵਿੱਚੋਂ ਪੈਦਾ ਹੁੰਦੀਆਂ ਨੇ। ਤੇ ਫਿਰ ਸਬਜ਼ੀਆਂ ਤਾਂ ਬਣਦੀਆਂ ਨੇ, ਇਹਨਾਂ ਨੂੰ ਉਂਝ ਵੀ ਖਾ ਕੇ ਕਾਫੀ ਤੱਤ ਸਰੀਰ ਨੂੰ ਮਿਲਦੇ ਹਨ। ਤੋ ਕੰਦ ਮੂਲ, ਮੂਲੀ ਗਾਜਰ ਵਰਗੀਆਂ ਧਰਤੀ ਦੇ ਵਿੱਚ ਪੈਦਾ ਹੋਣ ਵਾਲੇ ਕੰਦ ਮੂਲ ਸਬਜ਼ੀਆਂ, ਕੰਦ ਮੂਲ ਆਹਾਰੋ, ਆਹਾਰੋ ਹੁੰਦਾ ਖਾਣਾ, ਖੁਰਾਕ ਖਾਈਐ, ਇਹ ਅਸੀਂ ਕੰਦ ਮੂਲ ਖਾਂਦੇ ਹਾਂ, ਇਹਦੇ ਨਾਲ ਇਹ ਸਾਡੀ ਖੁਰਾਕ ਹੈ। ਔਧੂ ਬੋਲੇ ਗਿਆਨੇ, ਤੇ ਔਧੂ, ਔਧੂ ਤੋਂ ਭਾਵ ਹੈ ਵਿਰਕਤ ਜੋਗੀ।
ਇਸ ਤਰੀਕੇ ਦੇ ਨਾਲ ਜੋਗੀ ਸਤਿਗੁਰ ਨੂੰ ਇਹ ਆਪਣਾ ਰਸਤਾ ਦੱਸਦਾ ਹੈ ਕਿ ਇਸ ਤਰ੍ਹਾਂ ਅਸੀਂ ਪਰਮਾਤਮਾ ਦੀ ਬੰਦਗੀ, ਪਰਮੇਸ਼ਰ ਦੀ ਬੰਦਗੀ ਕਰਨ ਵਾਸਤੇ ਘਰ-ਬਾਰ ਛੱਡ ਕੇ ਆ ਗਏ ਹਾਂ ਸਭ ਕੁਝ। ਅਸੀਂ ਸ਼ਹਿਰਾਂ ਤੋਂ, ਪਿੰਡਾਂ ਤੋਂ, ਰਸਤਿਆਂ ਤੋਂ ਦੂਰ ਆ ਗਏ, ਜੰਗਲਾਂ ਵਿੱਚ ਰਹਿੰਦੇ ਹਾਂ। ਅਗਲੀ ਗੱਲ ਫਿਰ ਕਹਿੰਦਾ, ਤੀਰਥ। ਤੀਰਥ ਦੇ ਥੱਥੇ ਨੂੰ ਸਿਹਾਰੀ ਹੈ, ਇਹਦਾ ਅਰਥ ਬਣੇਗਾ ਤੀਰਥ ਉੱਤੇ। ਤੀਰਥਾਂ ਤੇ ਨਹਾਉਂਦੇ ਆ, ਤੀਰਥ ਨਹਾਈਐ ਤੇ ਫਲ ਕਿਆ ਮਿਲਦਾ? ਸੁੱਖ। ਸੁੱਖ ਫਲ ਪਾਈਐ, ਤੇ ਸਾਨੂੰ ਉਹਦਾ ਫਲ ਸੁੱਖ ਮਿਲਦਾ। ਤੀਰਥਾਂ ਤੇ ਨਹਾ ਕੇ ਅਸੀਂ ਸੁੱਖ ਲੈਂਦੇ ਹਾਂ। ਮੈਲ ਨਾ ਲਾਗੈ ਕਾਈ, ਤੇ ਉਹਦੇ ਨਾਲ ਕਿਆ ਹੁੰਦਾ ਹੈ ਕਿ ਸਾਨੂੰ ਸੰਸਾਰ ਦੇ ਵਿੱਚ ਜਿਹੜੀ ਹੈ ਨਾ, ਸਾਡੇ ਮਨ ਨੂੰ ਫਿਰ ਮੈਲ ਨਹੀਂ ਲੱਗਦੀ ਹੈ। ਸਾਨੂੰ ਮੈਲ ਨਹੀਂ ਲੱਗਦੀ, ਮਨ ਮੈਲਾ ਨਹੀਂ ਹੁੰਦਾ, ਕਿਉਂਕਿ ਸਾਹਮਣੇ ਇਸਤਰੀ ਦੇਖ ਕੇ ਮਨ ਮੈਲਾ ਹੋ ਜਾਂਦਾ, ਸਾਹਮਣੇ ਪਦਾਰਥ ਦੇਖ ਕੇ ਮਨ ਮੈਲਾ ਹੋ ਜਾਂਦਾ। ਇਸ ਤਰੀਕੇ ਦੇ ਨਾਲ ਅਸੀਂ ਉਹ ਪਦਾਰਥਾਂ ਨੂੰ, ਇਸਤਰੀ ਸਭ ਕੁਝ ਛੱਡ ਕੇ ਆ ਗਏ, ਸਾਡਾ ਮਨ ਮੈਲਾ ਨਹੀਂ ਹੁੰਦਾ ਹੈ। ਅਗਲੀ ਗੱਲ ਕਹਿਣ ਲੱਗਾ, ਗੋਰਖ ਪੂਤ ਲੋਹਾ ਰੀਪਾ ਬੋਲੇ। ਗੋਰਖ ਦਾ ਚੇਲਾ, ਗੋਰਖ ਦਾ ਪੁੱਤ, ਗੋਰਖ ਦਾ ਚੇਲਾ ਲੋਹਾ ਰੀਪਾ ਬੋਲਦਾ, ਆਖਦਾ, ਜੋਗ ਜੁਗਤ ਬਿਧ ਸਾਈ। ਜੋਗ ਜੁੜਨਾ, ਜੁਗਤ ਤੱਤੇ ਨੂੰ ਸਿਹਾਰੀ ਹੈ, ਅਰਥ ਹੈ ਜੁਗਤੀ, ਇਸਤਰੀ ਲਿੰਗ ਸ਼ਬਦ ਹੈ। ਬਿਧ ਧੱਦੇ ਨੂੰ ਸਿਹਾਰੀ ਹੈ, ਵਿਧੀ, ਸਾਈ ਮਤਲਬ ਉਹੀ, ਇਹ। ਤੋ ਸਤਿਗੁਰ ਨੂੰ ਆਖਦਾ ਏ ਗੋਰਖ ਦਾ ਚੇਲਾ ਲੋਹਾ ਰੀਪਾ, ਉਹ ਬੋਲਦਾ ਪਿਆ ਨੇ, ਕਹਿੰਦਾ ਬੋਲ ਕੇ ਕਿ ਸਤਿਗੁਰ ਜੀ, ਆਹ ਸਾਡੀ ਜਿਹੜੀ ਪਰਮਾਤਮਾ ਦੇ ਨਾਲ ਜੁੜਨ ਦੀ ਜੁਗਤੀ ਹੈ, ਇਹ ਸਾਡੀ ਵਿਧੀ ਹੈ। ਇਸ ਤਰੀਕੇ ਨਾਲ ਅਸੀਂ ਰੱਬ ਨੂੰ ਚੇਤੇ ਕਰਦੇ ਹਾਂ। ਤੋ ਫਿਰ ਸਤਿਗੁਰ ਨੂੰ ਸਮਝਾਉਂਦਾ ਕਿ ਅਸੀਂ ਘਰ-ਬਾਰ ਛੱਡ ਕੇ ਜੰਗਲਾਂ 'ਚ ਰਹਿੰਦੇ ਹਾਂ, ਕੰਦ ਮੂਲ ਖਾਂਦੇ ਹਾਂ, ਤੀਰਥਾਂ ਤੇ ਨਹਾਉਂਦੇ ਹਾਂ, ਸਾਨੂੰ ਫਲ ਸੁੱਖ ਮਿਲਦਾ ਹੈ। ਔਰ ਇਸ ਤਰੀਕੇ ਦੇ ਨਾਲ ਇਹ ਜੁਗਤੀ, ਇਹ ਵਿਧੀ ਲੈ ਕੇ ਅਸੀਂ ਜੁੜਦੇ ਹਾਂ ਪਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ। ਤੋਂ ਪਹਿਲੇ ਉਹ ਆਪਣਾ ਮਤ ਦੱਸਦਾ ਹੈ ਤੇ ਫਿਰ ਸਤਿਗੁਰ ਜੀ ਉਹਦੇ ਮਤ ਦੇ ਵਿੱਚ ਉਹਨੂੰ ਸੋਝੀ ਦਿੰਦੇ ਨੇ, ਉਹਨੂੰ ਸਮਝਾਉਂਦੇ ਨੇ। ਉਹ ਅਗਲੀ ਪੌੜੀ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।